ਮਾੜਾ ਹਰੇ ਦੋ ਹੱਥ ਰੱਖੋ ਨੇ ਬੜਕਾ ਬਹੁਤ ਬਹੁਤ ਬੜਕਾ ਚੱਲ ਨਾ ਟਿਕਾ ਰੋ ਆ ਕੇ ਇੱਥੇ ਬਹਿ ਜਾਂਦੇ ਆ ਨਾ ਮਾੜਾ ਕਿਹੜੇ ਲੱਗਦਾ ਸਾਡੇ ਦੇ ਲੱਗਦਾ ਸਾਰਾ ਲੋਕਾਂ ਦਾ ਜੋ ਜਿੰਨੇ ਹਾਂਜੀ ਅਮਨਦੀਪ ਸਿੰਘ ਹੈਗਾ ਜੀ ਮੈਂ ਘਟਨਾ ਜੀ ਆਪਣੇ ਨਾਨਕੇ ਪਰਿਵਾਰ ਦੇ ਨਾਲ ਹਿਮਕੁੰਡ ਸਾਹਿਬ ਗਏ ਸੀ ਜੀ ਤੇ ਇਹ ਕਦੋਂ ਆਪਣਾ ਗੋਬਿੰਦਗੜ ਤੋਂ ਗਾੜੀ ਜਾਣ ਲੱਗੇ ਨੇ ਤੇ ਨਾ ਰੇਲਿੰਗ ਹੁੰਦੀ ਉੱਥੋਂ ਕਿਤੇ ਪੈਰ ਤਿਲਕ ਗਿਆ ਤੇ 300 ਫੁੱਟ ਡੂੰਘੇ ਖਾਈ ਸੀ ਕਿਤੇ ਵਿੱਚ ਜਾ ਡਿੱਗੇ ਜੀ ਇੰਨਾ ਦਾ ਗੁਰਪ੍ਰੀਤ ਸਿੰਘ ਜੀ 18-19 ਸਾਲ ਜੀ ਪਿਤਾ ਕੀ ਕੰਮ ਕਰਦੇ ਨੇ ਇਹ ਪਿਤਾ ਇੰਨਾ ਤੇ ਗ੍ਰੰਥੀ ਆ ਜੀ ਤੇ ਬੇਟਾ ਜੀ ਸਟੱਡੀ ਕਰ ਰਿਹਾ ਸੀ ਜੀ ਕਿੰਨੇ ਭੈਣਾਂ ਦਾ ਭਲਾ ਇਹ ਇੱਕ ਭੈਣ ਤੇ ਇੱਕ ਇਹ ਆਪ ਹੀ ਆ ਜੀ ਦੋ ਹੀ ਬੱਚੇ ਆ ਜੀ ਉਹਨਾਂ ਦੇ ਹਾਂਜੀ ਇੱਥੇ ਪਰਿਵਾਰ ਨੂੰ ਜਿਹਦਾ ਪਤਾ ਲੱਗਾ ਘਟਨਾ ਬਾਰੇ ਇਹਨਾਂ ਦੇ ਆਪਣੇ ਨਾਨਕੇ ਪਰਿਵਾਰ ਨਾਲ ਗਿਆ ਸੀ ਜੀ ਉਹਨਾਂ ਦੀ ਕਾਲ ਆਈ ਜੀ ਇੱਦਾਂ ਇੱਦਾਂ ਮਿਸਹੈਪਪੀਡਿੰਗ ਹੋ ਗਈ ਆ ਜੀ ਕਿੰਨੀ ਤੋਂ ਮੀਟਰ ਜਿੱਤੇ ਵੱਡਾ ਹੈ ਇਹ 300 ਫੁੱਟ ਜੀ ਹਾਂਜੀ ਹਾਂਜੀ ਮੌਕੇ ਤੇ ਡੈਥ ਹੋ ਗਈ ਜੀ ਸਿੰਘ ਜੀ ਕਿੰਨੀ ਉਮਰ ਦੀ 18 ਸਾਲ ਦੀ ਕਟਨਾ ਕੀ ਬਾਪੀ ਕਟਨਾ ਯਾਤਰਾ ਤੇ ਗਿਆ ਇਹ 임ਪੁਨ ਸਾਹਿਬ ਤੇ ਉਹ ਸੇ ਪੈਦਲ ਯਾਤਰਾ ਜਿੱਥੇ ਉਥੋਂ ਕਦੇ ਰਸਤੇ ਰਖੋਗੇ ਸਾਲ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਹੈ ਉਹ ਐਂਗਲ ਦੇ ਨਾਲ ਸਾਰਾ ਲਿਆ ਹੱਥ ਲੱਡੇ ਪੈ ਜਾਗੇ ਖਾਈ ਦੇ ਵਿੱਚ 70 80 ਜਾਣੇ ਆ ਗਏ ਇਸ ਯਾਤਰਾ ਦੇ ਕਟਨਾ ਬਾਅਦ ਥੱਲੇ ਡੇ ਕੜਾ ਹੀ ਡਿੱਗ ਪਿਆ ਵਿੱਚ ਖਾਈ ਦੇ ਵਿੱਚ ਬਸ ਖਾਈ ਸਿਰ ਜਾ ਕੇ ਵੱਜਾ ਪੱਥਰ ਨਾਲ ਹਾਂਜੀ ਮੇਰਾ ਨਾਮ ਰਾਜਵੀਰ ਕੌਰ ਗਰੇਵਾਲ ਟੀਚਰ ਖਾਲਸਾ ਕੋਲ ਇੰਟਰਨੈਸ਼ਨਲ ਪਬਲਿਕ ਸਕੂਲ ਜੋ ਅੱਜ ਪੜਣਾ ਵਾਪਰਿਆ ਇਹ ਬਹੁਤ ਹੀ ਦੁੱਖਦਾਈ ਆ ਅਕੈ ਤੇ ਅਸਹਿ ਆ ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਹਰਦੀਪ ਸਿੰਘ ਜੋ ਕਿ ਸਾਡੇ ਸਕੂਲ ਦਾ ਹੋਣਹਾਰ ਵਿਦਿਆਰਥੀ ਕਮਰਸ ਦਾ ਬਹੁਤ ਹੀ ਆਗਿਆਕਾਰੀ ਬੱਚਾ ਮੇਰੇ ਕੋਲ ਸ਼ਬਦ ਨਹੀਂ ਇਸ ਟਾਈਮ ਕਹਿਣ ਲਈ ਅਰਦਾਸ ਇੰਨੀ ਸੋਹਣੀ ਕਰਦਾ ਕੀਰਤਨ ਇੰਨਾ ਸੋਹਣਾ ਕਰਦਾ ਤਬਲਾ ਇੰਨਾ ਵਧੀਆ ਪਲੇ ਕਰਦਾ ਸੀ ਬਹੁਤ ਹੀ ਪਰਿਵਾਰ ਨੂੰ ਘਾਟਾ ਪਿਆ ਆ ਮੇਰੇ ਕੋਲ ਸ਼ਬਦ ਨਹੀਂ ਆ ਮੈਡਮ ਕੁਲਜੀਤ ਨੇ ਇਹਨਾਂ ਨੇ ਉਸ ਬੱਚੇ ਦੀ ਇੱਥੇ ਸਾਡੇ ਸਕੂਲ ਅਡਮਿਸ਼ਨ ਕਰਾਈ ਸੀ ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੀ ਆ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਇਸ ਸਮੇ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਕਹਿ ਸਕਾਂ ਪਰਵਾਰ ਚ ਜੀ ਗੁਰਪ੍ਰੀਤ ਸਿੰਘ ਦੇ ਫਾਦਰ ਦਾਦੀ ਮਾਂ ਉਹਦੀ ਛੋਟੀ ਭੈਣ ਹੈ ਮਦਰ ਹੈ ਗੁਰਪ੍ਰੀਤ ਦੀ 18 ਸਾਲ ਉਮਰ ਸੀ ਇਸ ਉਮਰ ਦੇ ਵਿੱਚ ਮਾਂ ਪਿਓ ਦਾ ਲੱਕ ਟੁੱਟ ਜਾਂਦਾ ਜਦੋਂ ਜਵਾਨੀ ਦੀ ਉਮਰ ਦੇ ਵਿੱਚ ਹਰ ਇੱਕ ਨੇ ਆਪਣੇ ਸੁਪਨੇ ਸਜਾਏ ਹੁੰਦੇ ਨੇ ਤੁਸੀਂ ਵੀ ਜਾਣਦੇ ਹੋ ਇੰਨਾ ਆਗਿਆਕਾਰੀ ਬੱਚਾ ਜੋ ਪਤਾ ਲੱਗਾ ਕਿ ਹਿਮਕੁੰਡ ਸਾਹਿਬ ਹੀ ਗਿਆ ਉੱਥੇ ਜਾ ਕੇ ਕੋਈ ਰੇਲਿੰਗ ਨੂੰ ਪਕੜਿਆ ਉਹ ਨਹੀਂ ਸੀ ਮਜ਼ਬੂਤ ਤੇ 350 ਫੁੱਟ ਦੀ ਖਾਈ ਦੇ ਵਿੱਚ ਡਿੱਗ ਕੇ ਜਿਹੜਾ ਆ ਸਾਨੂੰ ਸਦਾ ਲਈ ਅਲਵਿਦਾ ਕਹਿ ਗਿਆ ਬਹੁਤ ਹੀ ਦੁਖਦਾਈ ਆ ਇਸ ਦੁੱਖ ਦੇ ਪਾਣੀ ਦੇ ਵਿੱਚ ਅਸੀਂ ਹੋਰ ਤੇ ਕੁਝ ਨਹੀਂ ਕਰ ਸਕਦੇ ਸ਼ਰੀਕ ਹੋ ਕੇ ਦੁਖੀ ਬਣਾ ਸਕਦੇ ਕਿੰਨੇ ਸੁੱਖ ਵੇਲੇ ਨਾ ਜਰੂਰ ਦੁੱਖ ਵੇਲੇ ਜਿਹੜਾ ਆ ਸਾਨੂੰ ਹਾਜ਼ਰ ਹੋਣਾ ਚਾਹੀਦਾ ਆ ਉਸ ਪਰਮਾਤਮਾ ਅੱਗੇ ਹੀ ਅਰਦਾਸ ਆ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਪਰਮਾਤਮਾ ਨੂੰ ਪਾਣਾ ਮੰਨ ਦਾ ਬਲ ਬਖਸ਼ੇ ਪ੍ਰਿੰਸੀਪਲ ਮੈਡਮ ਨਿਰਮਲਜੀਤ ਗਿੱਲ ਵੱਲੋਂ ਸਵੇਰੇ ਵੀ ਮਾਰਨਿੰਗ ਅਸੈਂਬਲੀ ਦੇ ਵਿੱਚ ਅਰਦਾਸ ਕੀਤੀ ਗਈ 2 ਮਿੰਟ ਦਾ ਮੋਨ ਤੇ ਅਸੀਂ ਸਾਰਾ ਸਟਾਫ ਮੈਡਮ ਮੰਦੀਪ ਮਿਊਜ਼ਿਕ ਆਏ ਨੇ ਅੰਜ ਲਾਏ ਨੇ ਉਹਨਾਂ ਦੇ ਕਲਾਸ ਇਨਚਾਰਜ ਨੇ ਮੈਡਮ ਸ਼ਰੂਤੀ ਸ੍ਰੀਨ ਮੈਡਮ ਕੁਲਜੀਤ ਕੌਰ ਸਾਰਾ ਸਟਾਫ ਇੱਥੇ ਹਾਜ਼ਰ ਹੈ ਪ੍ਰਗਟ ਸਿੰਘ ਕੀ ਲੱਗਦਾ ਸੀ ਮੈਂ ਬੱਚੇ ਦਾ ਮਾਮਾ ਲੱਗਦਾ ਠੀਕ ਹੈ ਤੁਸੀਂ ਨਾਲ ਸੀ ਹੋਏ ਥੋੜਾ ਜਿਹਾ ਅੱਗੇ ਸੀ ਬੇਟਾ ਮੇਰਾ ਨਾਲ ਸੀ ਨਾਲ 4 ਜਣੇ ਇਹਦੇ ਨਾਲ 4-5 ਜਣੇ ਆਕੇ ਸੀ ਕਦੋਂ ਉਹਨਾਂ ਦੀ ਗੇਸ ਯਾਤਰਾ ਹੋਈ ਇਹ ਗਏ ਸੀ ਅਸੀਂ ਇੱਥੇ ਸ਼ੁੱਕਰਵਾਰ ਤੇ ਮੁੜ ਕੇ ਉੱਥੇ ਰਹੇ ਰਿਸ਼ੀਕੇਸ਼ ਇੱਕ ਰਾਤ ਉੱਥੋਂ ਫਿਰ ਅਗਲੇ ਦਿਨ ਰਵਾਨਾ ਉੱਥੇ ਕੀਤਾ ਆਪਾਂ ਗੋਬਿੰਦ ਘਾਟ ਗੋਬਿੰਦ ਘਾਟ ਗੋਬਿੰਦ ਘਾਟ ਤੋਂ ਫਿਰ ਐਤਵਾਰ ਅਸੀਂ ਉੱਥੇ ਅੱਗੋਂ ਚਲੇ ਸਗੋਂ ਬੱਚੇ ਕਹਿੰਦੇ ਵੀ ਅਸੀਂ ਪੈਦਲ ਹੀ ਥੱਲੇ ਜਾਣਾ ਵਾ ਤੇ 5-6 ਕਿਲੋਮੀਟਰ ਗੱਡੀ ਜਾਂਦੀ ਅਸੀਂ ਗੱਡੀ ਦੇ ਵਿੱਚ ਚੜੇਗੇ ਵੀ ਥੱਲੇ ਕੱਟਨੇ ਰਸਤਾ ਥੋੜਾ ਆ ਉਹ ਜਾ ਕੇ ਤੇ ਇਹ ਸਾਨੂੰ ਰਸਤੇ ਵਿੱਚ ਮਿਲੇ ਆ ਕਹਿੰਦੇ ਵੀ ਅਸੀਂ ਆਉਂਦੇ ਆ ਮਗਰ ਮੈਂ ਸੋ ਠੀਕ ਆ ਤੇ ਬਹੁਤ ਵਧੀਆ ਕੋਈ ਕਹਿੰਨ ਉਹ ਮੁੜ ਕੇ ਮੇਰਾ ਇੱਕ ਦੋਸਤ ਆਉਂਦਾ ਉਹਨੇ ਫਿਰ ਬੱਸ ਤੇ ਵਿੱਚ ਵੀ ਇਹਨੂੰ ਲੈ ਕੇ ਆਇਆ ਕਿ ਇਹ ਦਾ ਮੈਂ ਸਾਢੇ 10:00 ਵਜੇ ਦੀ 10:30 ਵਜੇ ਦੇ ਕਰੀਬ ਠੀਕ ਹੈ ਸਾਬ ਵਾਪਸੀ ਕਰਨਾ ਲੱਗਾ ਕੋਈ ਪੈਰ ਹੀ ਫਿਸਲ ਗਿਆ ਜਦੋਂ ਜਾਂਦੇ ਜਾਂਦੇ ਪੈਰ ਫਿਸਲ ਗਿਆ ਬੱਚੇ ਨੇ ਇੱਕ ਨੇ ਮੁੰਡੇ ਨੇ ਪੈਰ ਇਹਦਾ ਪਕੜਿਆ ਵੀ ਆ ਪਰ ਉਹ ਫਿਰ ਵੀ ਸੰਭਲਿਆ ਨਹੀਂ ਗਿਆ ਗ੍ਰਿਲ ਹੈਗੀ ਨਹੀਂ ਸੀ ਉੱਥੇ ਮੁੜ ਕੇ ਉਹਨਾਂ ਨੇ ਜਾਂਦੇ ਮੁੜ ਕੇ ਰੈਸਕਿਊ ਵਾਲੇ ਆ ਗਏ ਉਹਨਾਂ ਨੇ ਫਿਰ ਪੂਰੀ ਬੋਡੀ ਜਿਹੜੀ ਬਾਹਰ ਕੱਢੀ ਮਰਾ 70 ਕੋ ਫੁੱਟ ਮੀਟਰ ਵਾਲੋ ਇਨੀ ਕੇ ਗਏ। ਖਰਵਾਚ ਦੀ ਗੱਲ ਕਰੀਏ ਫੋਨ ਨੰਬਰ ਕੋ ਆ ਕੇ ਆ ਗਏ। ਗੁਰਪ੍ਰੀਤ ਹੁਣੀ ਗੁਰਪ੍ਰੀਤ ਉਹਨਾਂ ਦੇ ਫਾਦਰ ਆ ਮਦਰ ਆ ਗੁਰਪ੍ਰੀਤ ਦੀ ਸਿਸਟਰ ਉਹਦੀ ਗੁਰਪ੍ਰੀਤ ਦਾ ਨੰਬਰ ਹੈ। 家好 <laughs> <laughs>